ਆ ਜੀ।
ਹਾਂ, ਆ ਪਿੱਛੇ ਜਿਹੜਾ ਲਾਲ ਵਾਲਾ ਹੈਗਾ ਉਹਨੇ।
ਹਾਂ, ਮੂੰਹ ਬੰਨਿਆ ਹੋਇਆ।
ਦੋ- ਹੁਣ ਦੋ ਹੋਰ ਆਉਣਗੇ ਜੀ। ਇਹ ਆ ਗਏ ਦੋ।
ਆ ਜਾ।
ਨਹੀਂ ਨਹੀਂ।
ਨਹੀਂ, ਇਹ ਨਹੀਂ, ਇਹ ਨਹੀਂ, ਇਹ ਤੋਂ ਬਾਅਦ।
ਇਹ ਤੋਂ ਬਾਅਦ ਆਉਣਗੇ।
ਆ ਰਹੇ।
ਆ ਵੀ ਮੂੰਹ ਬੰਨਿਆ ਹੋਇਆ।
ਹੁਣ ਜਾ- ਇਹ ਆ ਪਿੱਛੇ।
ਪਹਿਲੇ ਪਾਸੇ ਉਹਨੇ ਵੇਲੇ ਹੱਥ ਦੇ ਰੂਪ ਦੇ।
ਮੁਰਦਾਬਾਦ, ਮੁਰਦਾਬਾਦ, ਸਰਕਾਰੀ ਏਕਤਾ ਜਿੰਦਾਬਾਦ, ਸਰਕਾਰੀ ਏਕਤਾ ਜਿੰਦਾਬਾਦ, ਸਰਕਾਰੀ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੰਗਦੇ ਸਾਰੇ ਨੇ।
ਜ਼ੀਰੋ ਇੱਕ ਹਜ਼ਾਰ।
ਉਲਟਾ ਸਾਨੂੰ ਬਦਮਾਸ਼ੀ ਦਿਖਾਉਂਦੇ ਆ।
ਤੇਰੇ ਨੰਬਰ
ਆ ਰਹੀ ਜੀ ਆ ਦੁਕਾਨ ਹੈ ਤੇ ਬਾਹਰ ਬੈਠੇ ਆ, ਆਏ ਤੇ ਮਾਰ ਕੇ ਭੱਜ ਗਏ ਆ। ਬਾਹਰ ਬੈਠੇ ਸੀ ਕਈ ਬੁਲਾ
ਫਿਰ ਦੇਖ ਲਾਂਗੇ, ਇਹ ਗੱਲਾਂ ਕਹਿ ਕੇ ਗਏ ਆ, ਕਹਿੰਦੇ ਦੇਖ ਲਾਂਗੇ ਹਲੇ। ਤੇ ਮੋਟਰਸਾਈਕਲ ਦੇ ਉੱਤੇ ਟੇਪ ਲੱਗੀ ਸੀ।
ਇੱਧਰ ਨੂੰ ਗਏ, ਇੱਧਰ ਨੂੰ ਗਏ, ਇੱਧਰ ਨੂੰ
ਮੈਂ ਉੱਥੇ ਚੌਂਕ ਤੱਕ ਭੱਜਿਆ ਜੀ, ਆਹ ਨਾਲ ਹੀ ਕਿਤਾਬਾਂ ਵਾਲੀ ਦੁਕਾਨ ਆ, ਉਹਦੇ ਅੱਗੇ ਦੋਨੋਂ ਮੋਟਰਸਾਈਕਲ ਵਾਲੇ ਖੜੇ ਆ ਸਟਾਰਟ। ਜਿੰਨੀ ਦੇਰ ਚ ਅਸੀਂ ਪਹੁੰਚੇ ਆ, ਉਹਨਾਂ ਨੇ ਮੇਰੇ ਸਾਹਮਣੇ ਭੱਜੇ ਆ ਜੀ।
ਉਹ ਨਿਕਲ ਗਏ ਜੀ।
ਕਦੋਂ ਅਸੀਂ ਦੁਕਾਨਾਂ ਚੋਂ ਬਾਹਰ ਨਿਕਲੇ ਆ, ਨਾਲ ਦੀ ਨਾਲ
ਹਾਂ,
ਇਹ
ਮੋਟਰਸਾਈਕਲ।
ਮੂੰਹ ਬੰਨੇ ਹੋਏ ਸੀ।
ਇਹ ਕਿੰਨਾ ਟਾਈਮ ਪਹਿਲਾਂ ਦੀ ਗੱਲ ਹੈ? ਅੱਗੇ
ਇਹ ਚਾਰ ਵੱਜ ਕੇ ਪੰਦਰਾਂ ਮਿੰਟ ਦੀ ਪੂਰੇ ਦੀ ਹੈ ਜੀ। ਮੈਂ ਸੀਸੀਟੀਵੀ ਕੱਢ ਲਿਆ, ਚਾਰ ਵੱਜ ਕੇ ਪੰਦਰਾਂ ਮਿੰਟ ਤੇ ਕੱਢੀ ਆ।
ਹਾਂਜੀ, ਹਾਂ, ਦੋ ਬਾਈਕ ਹੈ, ਦੋ ਬਾਈਕ ਹੈ, ਦੋ ਬਾਈਕ ਸੀਗੇ, ਦੋ ਬਾਈਕ ਆਪ ਦੇਖੀ ਹੈ,
ਦੋ ਬਾਈਕ ਦੋਨਾਂ ਦੇ ਉੱਤੇ ਟੇਪ ਲਾਈ ਵੀ ਉਹਨਾਂ ਨੇ।
ਨੰਬਰ ਪਲੇਟਾਂ ਤੇ ਕਈ ਲੱਗੀ ਹੋਈ ਸੀ ਜੀ।
ਇੱਕ ਦੋ ਜਿਹੜੇ ਚਲਾ ਰਹੇ ਸੀ, ਦੋ ਰੰਗ ਦੇ ਬੰਨੇ ਬੰਨੇ ਹੋਏ ਸੀਗੇ, ਜਿਹੜੇ ਜਿਹੜੇ ਮਾਰ ਕੇ ਗਏ, ਇੱਕ ਨੇ ਮਫਰਲ ਪਾਇਆ ਸੀ, ਇੱਕ ਨੇ ਮਾਸਕ ਪਾਇਆ ਹੋਇਆ ਸੀ।
ਆ ਪਵਨ ਆ ਪਵਨ ਕਿਤਾਬਾਂ ਵਾਲੇ।
ਮਫਰਲ ਵਾਲਾ ਦਾ ਮਫਰਲ ਖੁੱਲ ਗਿਆ ਸੀ।
ਹਾਂ, ਮਤਲਬ ਪਤਾ ਕੀ ਹੈ, ਇੱਕ ਤਾਂ ਉਹਨਾਂ ਲੀਕੇਜ ਵਾਲਾ ਕੰਮ ਹੈ, ਇੱਕ ਉਹਨਾਂ ਬਾਹਰ ਬੋਰਡ ਲੱਗਾ, ਉਹਨਾਂ ਕੋਲ ਲੋਹਾ ਟੁੱਟਿਆ ਪਿਆ, ਉਹਨਾਂ ਨਾ ਉੱਪਰ ਹੋਣਾ ਉਹਨਾਂ ਨੇ ਸਾਈਡ ਤੇ ਉਹ ਪੱਥਰ ਆ ਮਤਲਬ।
ਨਹੀਂ, ਇਦਾਂ ਦਾ ਨਹੀਂ ਕੋਈ ਨਹੀਂ, ਆਪਾਂ ਉਹ ਵੀ ਪੁੱਛ ਲੈਨੇ, ਪਰ ਇਦਾਂ ਦੀ ਕੋਈ ਗੱਲ ਨਹੀਂ ਹੋਈ। ਆਏ ਸਿੱਧਾ ਚਾਹ ਪੀਣ।
ਮੈਂ ਉੱਥੇ ਚੌਂਕ ਤੱਕ ਭੱਜਿਆ ਜੀ, ਆਹ ਨਾਲ ਹੀ ਕਿਤਾਬਾਂ ਵਾਲੀ ਦੁਕਾਨ ਆ, ਉਹਦੇ ਅੱਗੇ ਦੋਨੋਂ ਮੋਟਰਸਾਈਕਲ ਵਾਲੇ ਖੜੇ ਆ ਸਟਾਰਟ।
ਇੱਧਰ
ਜਿੰਨੀ ਦੇਰ ਚ ਅਸੀਂ ਪਹੁੰਚੇ ਆ, ਉਹਨਾਂ ਨੇ ਮੇਰੇ ਸਾਹਮਣੇ ਭੱਜੇ ਆ ਜੀ।
ਉਹ ਨਿਕਲ ਗਏ ਜੀ।
ਕਦੋਂ ਅਸੀਂ ਦੁਕਾਨਾਂ ਚੋਂ ਬਾਹਰ ਨਿਕਲੇ ਆ, ਨਾਲ ਦੀ ਨਾਲ ਮੋਟਰਸਾਈਕਲ ਉਹਨਾਂ ਤਿਆਰ ਸੀ।
ਮੂੰਹ ਬੰਨੇ ਹੋਏ ਸੀ। ਇਹ ਚਾਰ ਵੱਜ ਕੇ ਪੰਦਰਾਂ ਮਿੰਟ ਦੀ ਪੂਰੇ ਦੀ।
ਇਹ ਜੀ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਚਾਰ ਵਜੇ, ਸਵਾ ਚਾਰ ਵਜੇ ਦੀ ਗੱਲ ਹੈ ਜੀ। ਬਾ- ਦੁਕਾਨਦਾਰ ਅਸੀਂ ਬਾਹਰ ਬੈਠੇ ਚਾਹ ਪੀਂਦੇ ਪਏ ਆ, ਚਾਰ ਅਣਪਛਾਤੇ ਲੋਕ ਆਏ ਆ ਜੀ। ਉਹ ਆ ਕੇ ਗਾਂਗਾ ਮਾਰ ਕੇ, ਨਾ ਕਿਸੇ ਨਾਲ ਕੋਈ ਗੱਲ ਕੀਤੀ, ਨਾ ਕੁਛ, ਨਾ ਸਾਡੇ ਨਾਲ ਕੋਈ ਵਾ- ਲਾਗਾ ਕੋਈ ਹੈ, ਮਾਰ ਕੇ ਤੇ ਭੱਜ ਗਏ।
ਮੇਰੇ ਤੇ ਤੇ ਮੇਰੇ ਨਾਲ ਅਰਪਨ ਜੈਨ।
ਯੋਗੀ ਜੀ ਦੇ ਤੇ ਕਰਪਨ ਤੇ ਜੀ, ਦੋਨਾਂ ਦਾ ਕਰਿਆਨੇ ਦਾ ਕੰਮ ਹੈ ਜੀ।
ਇੱਕ ਆ ਜੀ ਅਰਪਣ ਜੈਨ।
ਓਕੇ ਜੀ,
ਕੀ
ਪਤਾ ਲੱਗਿਆ ਜੀ ਵਜ੍ਹਾ ਰੰਜਿਸ਼ ਜਾਂ
ਵਜ੍ਹਾ ਰੰਜੀ ਜੀ, ਇਹ ਤਾਂ ਗੁੰਡਾਗਰਦੀ ਸ਼ੁਰੂ ਹੋ ਗਈ ਹੈ ਜੀ ਪੰਜਾਬ ਦੇ ਵਿੱਚ। ਜਿਹੜਾ ਮਰਜ਼ੀ ਆਂਦਾ ਵਾ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਇੱਥੇ ਕਿਰਪਾਨਾਂ ਚੱਲੀ ਆ ਮੰਡੀ 'ਚ, ਉਦੋਂ ਵੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਫੇਰ ਹੋਇਆ, ਅਗਾਂਹ ਵੀ ਇਹੀ ਕੁਛ ਹੋਣਾ।
ਅਸੀਂ ਤਾਂ ਜੀ ਵਪਾਰਕ ਅਦਾਰਿਆਂ ਦੇ ਬੰਦੇ ਆ, ਸਾਡੀ ਕਿਸੇ ਨਾਲ ਕੋਈ ਲਾਗ ਨਹੀਂ, ਕੋਈ
ਕੋਈ ਲੁੱਟ ਕੋਈ ਲੁੱਟ ਲੁੱਟ ਕਰਨ ਦੀ ਵੀ ਕੋਸ਼ਿਸ਼ ਕੀਤੀ?
ਕੋਈ ਲੁੱਟ ਖੋਹ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ, ਚਾਹ ਪੀਂਦੇ ਪਏ ਬੈਠੇ ਆਰਾਮ ਨਾਲ, ਸਿੱਧਾ ਆਏ ਆ,
ਨਹੀਂ, ਕੋਈ ਲੁੱਟ ਖੋਹਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜੀ। ਤੇ ਆਏ ਆ ਤੇ ਸਿੱਧਾ
ਬਸ ਜਾਨੋਂ
ਮਾਰਦੇ ਆ ਚਾਹ
ਮਾਰਦੇ ਆ ਤੇ ਅਸੀਂ ਅ- ਦੋ ਤਿੰਨ ਦੁਕਾਨਦਾਰ ਪਿੱਛੇ ਵੀ ਭੱਜੇ, ਉਹਨੇ ਨੂੰ ਆਪਦਾ ਭੱਜ ਗਏ ਉਹ।
ਜਾਨੋਂ ਮਾਰਨ ਦਾ ਕੋਸ਼ਿਸ਼ ਕੀਤੀ ਗਈ।
ਹਾਂਜੀ,
ਕਾਹਦੇ ਤੇ ਸੀ?
ਮੋਟਰਸਾਈਕਲਾਂ ਤੇ ਦੋ ਮੋਟਰ, ਨੰਬਰ ਪਲੇਟਾਂ ਤੇ ਟੇਪ
ਮੋਟਰਸਾਈਕਲ ਸੀ ਦੋ।
ਤੇ ਟੇਪ ਲੱਗੀ ਵੀ ਹੈ ਜੀ, ਉਹ ਨੰਬਰ ਪਲੇਟ ਮੋਟਰਸਾਈਕਲ ਆ ਗਏ ਆ ਉਹਦੇ ਚ।
ਲੱਗੀ ਹੋਈ ਸੀ।
ਕੈਮਰੇ 'ਚ।
ਚਿਹਰੇ ਸਾਫ ਆ ਨਾ ਢਕੇ ਹੋਏ ਸੀਗੇ ਜੀ।
ਹਾਂਜੀ ਬਾਈ, ਤੁਹਾਡੀ ਹੋਈ ਸੀ ਗੱਲਬਾਤ?
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਯੋਗੇਸ਼ ਸਿੰਗਲਾ ਹੈ ਜੀ।
ਕੀ ਕਰ ਰਹੇ ਸੀ?
ਮੇਰਾ ਸਾਹਮਣੇ ਕਰਿਆਨੇ ਦਾ ਕੰਮ ਹੈ ਜੀ, ਗੋਬਿੰਦ ਟ੍ਰੇਡਿੰਗ ਕੰਪਨੀ ਦੇ ਨਾਂ ਤੇ। ਤੇ ਮੇਰੀ ਦੁਕਾਨ ਦੇ ਬਾਹਰ ਹੀ ਅਸੀਂ ਦੋਨੋਂ, ਮੈਂ ਤੇ ਅਰਪਨ ਜੈਨ, ਸਾਹਮਣੇ ਮਹਾਵੀਰਾ ਟ੍ਰੇਡਰ ਤੋਂ ਬਿਲੋਂਗ ਕਰਦੇ ਭਾਈ ਸਾਹਿਬ, ਅਸੀਂ ਬੈਠ ਕੇ ਸ਼ਾਮ ਦੀ ਚਾਹ ਆਪਾਂ ਪੀਂਦੇ ਵਿਹਲੇ ਸੀ। ਅਸੀਂ ਚਾਹ ਪੀ ਰਹੇ ਸੀਗੇ ਤੇ ਬ- ਅਸੀਂ ਤਾਂ ਬੜੇ ਲਈਅਰ ਮੂਡ 'ਚ ਬੈਠੇ ਆਰਾਮ ਨਾਲ ਚਾਹ ਪੀ ਰਹੇ ਸੀ ਤੇ ਅਣਪਛਾਤੇ ਬੰਦੇ ਚਿਹਰੇ ਢਕੇ ਹੋਏ ਆਏ ਤੇ ਉਹਨਾਂ ਨੇ ਆਂਦੇ ਸਾਰ ਸਾਡੇ ਤੇ ਡਾਂਗਾਂ ਨਾਲ ਤੇ ਬੇਸਬਾਲਾਂ ਨਾਲ ਹਮਲਾ ਕਰਤਾ। ਜਦੋਂ ਨੂੰ ਅਸੀਂ ਕੋਈ ਸੰਭਲ ਪਾਉਂਦੇ, ਉਹਨਾਂ ਨੂੰ ਉਹਨਾਂ ਨੇ ਸਾਨੂੰ ਵਾਹਵਾ ਸਾਰਾ ਕੁੱਟਿਆ ਸੀ। ਕੁਛ ਇੱਧਰ ਉੱਧਰ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ। ਜਦੋਂ ਵਾਪਸ ਅਸੀਂ ਉਹਨਾਂ ਵੱਲ ਗਏ, ਇੰਨੇ ਨੂੰ ਮਤਲਬ ਭੱਜ ਕੇ ਉਹ ਨਿਕਲ ਗਏ।
ਕੋਈ ਏਦਾਂ ਦਾ ਕਾਰ ਪਾਰਕਿੰਗ ਦਾ
ਅੱਜ ਸਾਡਾ ਕਿਸੇ ਨਾਲ ਸਾਡਾ
ਦਾ ਸੀਗਾ ਪਾਰਕਿੰਗ ਦਾ।
ਅੱਜ ਦਾ ਕੋਈ ਨਹੀਂ, ਅੱਜ ਦਾ ਕੋਈ ਰੋਲਾ ਨਹੀਂ
ਦਾ ਕਿਸੇ ਕਿਸਮ ਦਾ ਕੋਈ ਸਾਡੇ ਨਾਲ ਕੋਈ ਰੋਲਾ ਨਹੀਂ। ਅਸੀਂ ਇੱਕ ਅਸੀਂ ਇੱਕ ਇਹ ਸੋਚ ਰਹੇ ਹਾਂ ਵੀ ਤਿੰਨ ਦਿਨ ਪਹਿਲਾਂ ਸਾਡਾ ਕਿਸੇ ਨਾਲ ਮਤਲਬ ਕਾਰ ਨੂੰ ਲੈ ਕੇ ਇੱਥੇ ਕੋਈ ਕੋਈ ਕਾਰ- ਬਹਿਸ ਹੋਈ ਸੀ, ਉਹ ਕਾਰ ਉੱਤੇ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਬਹਿਸ ਹੋਈ ਸੀਗੀ ਥੋੜ੍ਹੀ
ਅਸੀਂ ਉਹਨੂੰ ਕਿਹਾ ਵੀ ਭੀੜ ਵਾਲੀ ਥਾਂ ਹੈ, ਵੀ ਤੁਸੀਂ ਇਹ ਕੰਮ ਨਾ ਕਰੋ, ਤੇ ਉਹ ਸਾਨੂੰ ਐਂ ਕਹਿੰਦੇ ਕੋਈ ਨਹੀਂ, ਤੁਹਾਨੂੰ ਦੇਖ ਲਾਂਗੇ। ਤੇ ਸਾਨੂੰ ਐਂ ਲੱਗਦਾ ਵੀ ਕਿਤੇ ਵੀ ਉਹ ਇਹ ਹਮਲਾ, ਕਿਉਂਕਿ ਹੋਰ ਤਾਂ ਸਾਡੀ ਵਪਾਰੀ ਆਦਮੀ ਦਾ ਕਿਸੇ ਨਾਲ ਸਾਡਾ ਕੋਈ ਲਾਗ ਡਾਟ ਹੈ ਹੀ ਨਹੀਂ ਕਿਸੇ ਕਿਸਮ ਦੀ।
ਸ਼ਾਇਦ ਹੋ ਸਕਦਾ
ਦੁਕਾਨਾਂ ਹੁਣ ਬੰਦ ਕਰ ਦਿੱਤੀਆਂ ਹੁਣ?
ਸਾਰਾ ਵਪਾਰੀ ਜਦੋਂ ਤੱਕ ਫੜੇ ਨਹੀਂ ਜਾਂਦੇਗੇ, ਫੜੇ ਨਹੀਂ ਜਾਂਦੇਗੇ।
ਬਾਜ਼ਾਰ ਵਪਾਰ ਬੰਦ ਰਹੂਗਾ ਜਦੋਂ ਤੱਕ ਉਹ ਬੰਦੇ ਫੜੇ ਕਿਉਂਕਿ ਇਹ ਸੁਰੱਖਿਆ ਦਾ ਮੁੱਦਾ ਹੈ ਜੀ। ਇਸ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਵਪਾਰੀਆਂ ਦੀ ਜਿਹੜੀ ਸੁਰੱਖਿਆ ਹੈ ਉਹ ਪੂਰੀ ਮੁਹੱਈਆ ਕਰਾਈ ਜਾਵੇ, ਕਿਉਂਕਿ ਵਪਾਰੀਆਂ ਦਾ ਹੁਣ ਸਾਡਾ ਤਾਂ ਇਹ ਪੋਜੀਸ਼ਨ ਹੋਈ ਪਈ ਹੈ, ਸੱਤ ਵਜੇ ਤੋਂ ਬਾਅਦ ਸਾਰੀ ਮੰਡੀ ਤਾਂ ਹੀ ਬੰਦ ਹੋ ਜਾਂਦੀ ਹੈ ਵੀ ਸਾਡੀ ਸੁਰੱਖਿਆ ਕਰਨ ਵਾਲਾ ਹੀ ਕੋਈ ਨਹੀਂ।
ਸ਼ਾਮ ਨੂੰ ਸੱਤ ਵਜੇ।
ਸੱਤ ਵਜੇ ਸਾਰਾ ਬਾਜ਼ਾਰ ਆਪਣਾ ਕਲੋਜ਼ ਹੋ ਜਾਂਦਾ ਤੇ ਨਹੀਂ ਤਾਂ ਇਹ ਬਾਜ਼ਾਰ ਨੌ ਵਜੇ ਤੱਕ ਖੁੱਲੇ। ਪਰ ਪੁਲਿਸ ਕੋਲੇ ਜਾਈਦਾ ਤਾਂ ਪੁਲਿਸ ਕਹਿ ਦਿੰਦੀ ਹੈ, ਸਾਡੇ ਕੋਲ ਤਾਂ ਇੰਨੇ ਮੁਲਾਜ਼ਮ ਹੀ ਹੈ ਨਹੀਂ ਵੀ ਜਿਹੜਾ ਅਸੀਂ ਚੌਂਕਾਂ ਦੇ ਵਿੱਚ ਖੜਾ ਸਕੀਏ। ਤੁਸੀਂ ਆਪਦੇ ਚੌਂਕੀਦਾਰ ਰੱਖੋ, ਤੁਸੀਂ ਆਪਦਾ ਰੱਖੋ। ਚੌਂਕੀਦਾਰ ਤਾਂ ਅਸੀਂ ਰਾਤ ਨੂੰ ਰੱਖ ਸਕਦੇ ਹਾਂ।
ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਊਗਾ।
ਬਿਲਕੁਲ ਬਿਲਕੁਲ, ਇਹ ਵਪਾਰ ਕਰਨਾ ਕਾਫੀ।
ਹਾਂ, ਚੌਂਕੀਦਾਰ ਤਾਂ ਅਸੀਂ ਰਾਤ ਨੂੰ ਹੀ ਰੱਖ ਸਕਦੇ ਹਾਂ ਨਾ, ਜਦੋਂ ਅਸੀਂ ਐਸਐਚਓ ਸਾਹਿਬ ਨੂੰ ਮਿਲਣ ਜਾਂਦੇ ਹਾਂ ਵੀ ਸਾਡੀ ਸੁਰੱਖਿਆ
ਜਾਂ ਤਾਂ ਫਿਰ ਇਹ ਕਰਦੀ ਹੈ, ਦੋ ਦੋ ਬੰਦੇ ਅਸੀਂ ਹਰੀ ਕੋਈ ਦੁਕਾਨਾਂ ਦੇ ਬਾਹਰ ਪਾ ਦਈਏ ਬੋਡੀਗਾਰਡ ਆਪਦੇ ਬਚਾਅ ਲਈ।
ਪੀਸੀਆਰ ਹੁਣ ਕਿੰਨੀ ਤੱਕ, ਮਤਲਬ ਜਦੋਂ ਇਹ ਘਟਨਾ ਹੁੰਦੀ ਹੈ ਜਿਹੜੇ ਟਾਈਮ ਤੇ, ਉਦੋਂ ਪੀਸੀਆਰ ਕਿੰਨੀ ਦੂਰੀ ਤੇ ਸੀ?
ਦੋ ਨਾਰੇ ਲਗਾ ਦਿਓ ਜੀ।
ਮਤਲਬ ਇਹ ਸਾਰਾ ਕੁਝ ਇਹ ਤਾਂ ਤੁਹਾਨੂੰ ਵੀ ਪਤਾ ਹੈ ਵੀ ਇਹ ਸਿਰਫ ਖਾਨਾ ਪੂਰਤੀ ਦੀਆਂ ਗੱਲਾਂ ਹੈ ਜੀ। ਇਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਤੇ
ਕਦ ਤੱਕ ਤੁਸੀਂ ਇਹ ਦੁਕਾਨਾਂ ਹੁਣ ਬੰਦ ਰੱਖੋਗੇ?
ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ
ਅਣਮਿੱਥੇ ਅਣਮਿੱਥੇ ਸਮੇਂ ਤੱਕ ਇਹ ਹੜਤਾਲ ਜਾਰੀ ਰਹੂਗੀ, ਜਦੋਂ ਤੱਕ ਉਹ ਅਣਪਛਾਤੇ ਬੰਦੇ ਸਾਡੇ ਸਾਹਮਣੇ ਨਹੀਂ ਲਿਆਂਦੇ ਜਾਂਦੇ ਤੇ ਉਹਨਾਂ ਦਾ ਮਕਸਦ ਸਾਨੂੰ ਪਤਾ ਨਹੀਂ ਲੱਗਦਾ ਵੀ ਉਹ ਸਾਨੂੰ ਕਿ- ਕਿਉਂ ਜਾਨੋਂ ਮਾਰਨ ਆਏ।
ਸਾਨੂੰ ਇਨਸਾਫ਼ ਨਹੀਂ ਮਿਲਦਾ ਕਾਰਵਾਈ ਉਸ ਤੇ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਦੁਕਾਨਾਂ ਬੰਦ ਰਹੂਗੀਆਂ।
ਵੀ ਉਹ ਜਾਨੋਂ ਮਾਰਨ ਕਿਉਂ ਆਏ ਸੀ, ਸਾਨੂੰ ਉਹਨਾਂ ਦਾ ਕੀ ਮਕਸਦ ਸੀ?
ਅੱਜ ਇਹ ਦੁਕਾਨਾਂ ਬੰਦ ਹੈ, ਕੱਲ ਨੂੰ ਬਾਜ਼ਾਰ ਵੀ ਬੰਦ
ਬਾਜ਼ਾਰ ਵੀ ਬੰਦ ਹੋਊਗਾ। ਪੰਜਾਬ ਸਰਕਾਰ
ਮੁਰਦਾ।
ਅੱਜ ਪੁਰਾਣੀ ਦਾਣਾ ਮੰਡੀ ਵਿੱਚ ਕੋਈ ਘਟਨਾ ਵਾਪਰਨ ਬਾਰੇ ਸਾਨੂੰ ਸੂਚਨਾ ਮਿਲੀ ਸੀਗੀ, ਜਿੱਥੇ ਅਸੀਂ ਪੁਲਿਸ ਪਾਰਟੀ ਥਾਣਾ ਸਿਟੀ ਵਨ ਅਤੇ ਥਾਣਾ ਸਿਟੀ ਟੂ the force ਮੌਕੇ ਤੇ ਪੁੱਜੀ ਹੈ ਤੇ ਇੱਥੇ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਚਾਰ ਬੰਦਿਆਂ ਦੇ ਨਾਮ ਆ ਰਹੇ ਆ, ਉਹਨਾਂ ਨੂੰ ਵੇਖ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅ, ਦੁਕਾਨਦਾਰਾਂ ਦਾ ਇਲਜ਼ਾਮ ਜਾਇਆ ਗਿਆ ਕਿ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਸੁਰੱਖਿਆ ਮੁਹੱਈਆ ਨਹੀਂ ਕਰਾਈ ਜਾ ਰਹੀ ਦੁਕਾਨਦਾਰਾਂ।
ਸਾਨੂੰ ਪੰਜ ਮਿੰਟ ਪਹਿਲਾਂ ਹੀ ਫੋਨ ਗਿਆ ਸੀ ਤੇ ਅਸੀਂ ਪੰਜ ਵਿਦਇਨ ਪੰਜ ਮਿੰਟ ਇੱਥੇ ਪਹੁੰਚੇ ਆ।
ਰੂਟੀਨ ਦੀ ਗੱਲ ਕਰਦੇ ਕਿ ਰੂਟੀਨ ਵਿੱਚ ਇੱਥੇ ਕੋਈ
ਸੁਰੱਖਿਆ ਸਾਡੇ ਦੋ ਪੀਸੀਆਰ ਪੱਕੇ ਚਾਰ ਤੇ ਸੱਤ ਨੰਬਰ ਬੀਟ ਬਾਜ਼ਾਰ ਨੂੰ ਦਿੱਤੇ ਹੋਏ ਆ। ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਪੀਸੀਆਰ ਨਾਲ ਕੰਟੈਕਟ ਕਰਦੇ।
ਪਰ ਦੁਕਾਨਦਾਰਾਂ ਨੇ ਇਹ ਦਾਅਵਾ ਕੀਤਾ ਹੈ ਕਿ ਸ਼ਾਮ ਤੋਂ ਬਾਅਦ ਸਾਨੂੰ ਅ, ਮਜਬੂਰਨ ਸੱਤ ਵਜੇ ਤੋਂ ਪਹਿਲਾਂ ਦੁਕਾਨਾਂ ਬੰਦ ਕਰਨੀਆਂ ਪੈਂਦੀਆਂ, ਕਿਉਂਕਿ ਹਾਲਾਤ ਜਿਹੜੇ ਨੇ ਇੱਥੇ ਕਾਫੀ ਖਰਾਬ ਰਹਿੰਦੇ ਨੇ।
ਨਹੀਂ, ਕੋਈ ਖਰਾਬੀ ਨਹੀਂ। ਸਾਡੀ ਮੋਟਰਸਾਈਕਲ ਪੈਟਰੋਲਿੰਗ, ਪੀਸੀਆਰ ਇੱਕ ਸੌ ਬਾਰਾਂ ਸਾਰੀਆਂ ਅਵੇਲੇਬਲ ਆ। ਜਦੋਂ ਵੀ ਇਹ ਕਿਸੇ ਨੂੰ ਲੋੜ ਆ ਤਾਂ ਇੱਕ ਸੌ ਬਾਰਾਂ ਤੇ ਕਾਲ ਕਰ ਸਕਦਾ, ਜੇ ਕੋਈ ਐਮਰਜੈਂਸੀ ਹੈਗੀ ਹੈ ਤਾਂ।
ਅੱਜ ਹੁਣ ਕਿਸ ਤਰ੍ਹਾਂ ਦੀ ਗੱਲ ਹੋਈ?
ਅੱਜ ਅਸੀਂ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਪੀੜਤ ਦੇ ਬਿਆਨ ਲੈ ਕੇ ਕਰ ਰਹੇ ਹਾਂ।
ਇਹ ਕਹਿੰਦੇ ਉਹ ਦੁਕਾਨਾਂ ਉਦੋਂ ਤੱਕ ਬੰਦ ਰਹਿਣਗੀਆਂ ਜਦੋਂ ਤੱਕ ਨਹੀਂ ਫੜੇ ਜਾਂਦੇ ਬੰਦੇ।
ਇਹਨਾਂ ਫੜਨ ਵਾਸਤੇ ਤਿੰਨ ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ, ਰੇਡ ਕੀਤੇ ਜਾ ਰਹੇ ਆ ਤੇ ਜਲਦੀ ਫੜ ਕੇ ਇਹਨਾਂ ਨੂੰ ਸਲਾਖਾਂ ਵਿੱਚ ਭੇਜਾਂਗੇ।